ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇੰਪਰਸੋਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ।
ਪਾਈ ਗਈ ਹੈ?
ਹਾਂਜੀ, ਬੇਲ ਆਊਟ ਹੈ ਸਰ। ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇੰਪਰਸੋਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ ਪੁੱਤਰ ਕਰਤਾ ਜਗਤਾਰ ਸਿੰਘ, ਇਹ ਅ, ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੇ ਉਹ ਲਿਆਇਆ। ਅੱਜ ਅਸੀਂ ਇਹਦੇ ਖਿਲਾਫ ਚਾਰ ਸੌ ਉੱਨੀ ਆਈਪੀਸੀ ਦੀ ਮੁਕੱਦਮਾ ਦਰਜ ਕਰ- ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ
ਸਰ, ਕੀ ਉਹਦੀ ਗ੍ਰਿਫਤਾਰੀ ਪਾਈ ਗਈ?
ਹਾਂ। ਹਾਂਜੀ, ਬੇਲ ਆਊਟ ਹੈ ਸਰ। ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇੰਪਰਸੋਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ।
ਪਾਈ ਗਈ ਹੈ?
ਹਾਂਜੀ, ਬੇਲ ਆਊਟ ਹੈ ਸਰ। ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇੰਪਰਸੋਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ ਪੁੱਤਰ ਕਰਤਾ ਜਗਤਾਰ ਸਿੰਘ, ਇਹ ਅ, ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ।
ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੇ ਉਹ ਲਿਆਇਆ। ਅੱਜ ਅਸੀਂ ਇਹਦੇ ਖਿਲਾਫ ਚਾਰ ਸੌ ਉੱਨੀ ਆਈ ਪੀ ਸੀ ਦੀ ਮੁਕੱਦਮਾ ਦਰਜ ਕਰ ਦਿੱਤਾ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ
ਸਰ, ਕੀ ਉਹਦੀ ਗ੍ਰਿਫਤਾਰੀ ਪਾਈ ਗਈ?
ਹਾਂ। ਹਾਂਜੀ, ਬੇਲ ਆਊਟ ਹੈ ਸਰ। ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇੰਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਮਤਲਬ ਕਿ ਰੋਲ ਨੰਬਰ 'ਤੇ ਹੀ ਆਪਦਾ ਹੁਲੀਆ ਚੇਂਜ ਕਰਕੇ ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ।
ਪਾਈ ਗਈ?
ਹਾਂਜੀ, ਬੇਲ ਆਊਟ ਹੈ ਸਰ। ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇੰਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ ਪੁੱਤਰ ਕਰਤਾ ਜਗਤਾਰ ਸਿੰਘ, ਇਹ ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਮਤਲਬ ਕਿ ਰੋਲ ਨੰਬਰ 'ਤੇ ਹੀ ਆਪਦਾ ਹੁਲੀਆ ਚੇਂਜ ਕਰਕੇ ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੇ ਉਹ ਲਿਆਇਆ। ਅੱਜ ਅਸੀਂ ਇਹਦੇ ਖਿਲਾਫ ਚਾਰ ਸੌ ਉੱਨੀ ਆਈ ਪੀ ਸੀ ਦੀ ਮੁਕੱਦਮਾ ਦਰਜ ਕਰ ਦਿੱਤਾ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ
ਸਰ, ਕੀ ਉਹਦੀ ਗ੍ਰਿਫਤਾਰੀ ਪਾਈ ਗਈ?
ਹਾਂ। ਹਾਂਜੀ, ਬੇਲ ਆਊਟ ਹੈ ਸਰ। ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇੰਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਮਤਲਬ ਕਿ ਰੋਲ ਨੰਬਰ 'ਤੇ ਹੀ ਆਪਦਾ ਹੁਲੀਆ ਚੇਂਜ ਕਰਕੇ ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ।
ਪਾਈ ਗਈ?
ਹਾਂਜੀ, ਬੇਲ ਆਊਟ ਹੈ ਸਰ।
ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ, ਪੁੱਤਰ ਕਰਤਾ ਜਗਤਾਰ ਸਿੰਘ, ਇਹ ਅ, ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੇ ਉਹ ਲਿਆਇਆ। ਅੱਜ ਅਸੀਂ ਇਹਦੇ ਖਿਲਾਫ ਚਾਰ ਸੌ ਉਣਾਈ ਆਈਪੀਸੀ ਦੀ ਮੁਕੱਦਮਾ ਦਰਜ ਕਰ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ
ਸਰ, ਕੀ ਉਹਦੀ ਗ੍ਰਿਫਤਾਰੀ ਪਾਈ ਗਈ?
ਹਾਂ। ਹਾਂਜੀ, ਬੇਲ ਆਊਟ ਹੈ ਸਰ। ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ।
ਪਾਈ ਗਈ?
ਹਾਂਜੀ, ਬੇਲ ਆਊਟ ਹੈ ਸਰ। ਜੀ, ਕੱਲ੍ਹ ਨਾ Baba Farid University of Health Sciences ਹੈ, ਇਹਨਾਂ ਦੇ ਐਗਜ਼ਾਮ ਹੋ ਰਹੇ ਸੀ। ਇੱਥੇ ਡੀਏਵੀ ਸਕੂਲ KOTAKPURA ਦੇ ਵਿੱਚ ਐਗਜ਼ਾਮ ਹੋ ਰਿਹਾ ਸੀ। ਉਹਦੇ ਵਿੱਚ ਸਾਨੂੰ ਇੱਕ ਕੈਂਡੀਡੇਟ ਇਨਪਰਸਨੇਸ਼ਨ ਦੀ ਸਾਨੂੰ ਐਪਲੀਕੇਸ਼ਨ ਮਿਲੀ ਉਹਨਾਂ ਤੋਂ। ਕੱਲ੍ਹ ਉਹਨਾਂ ਤੋਂ ਇਨਫੋਰਮੇਸ਼ਨ ਮਿਲੀ। ਜਦੋਂ ਅਸੀਂ ਉੱਥੇ ਜਾ ਕੇ ਚੈੱਕ ਕੀਤਾ ਤਾਂ ਇੱਕ ਲੜਕਾ ਹੈ ਅੰਗਰੇਜ਼ ਸਿੰਘ ਗੇਜਾ, ਪੁੱਤਰ ਕਰਤਾ ਜਗਤਾਰ ਸਿੰਘ, ਇਹ ਅ, ਫਾਜ਼ਿਲਕਾ ਦਾ ਰਹਿਣ ਵਾਲਾ ਹੈ। ਇਹ ਲੜਕਾ ਜਿਹੜਾ ਇੱਕ ਪਰਮਜੀਤ ਕੌਰ ਵਾਸੀ ਫਾਜ਼ਿਲਕਾ ਦੀ ਲੜਕੀ ਹੈ ਜਿਹੜੀ, ਉਹਦੇ ਅ, ਮਤਲਬ ਕਿ ਰੋਲ ਨੰਬਰ ਤੇ ਹੀ ਅ, ਆਪਦਾ ਹੁਲੀਆ ਚੇਂਜ ਕਰਕੇ ਅ, ਜਿਹੜਾ ਉਹ ਪੇਪਰ ਦੇਣ ਵਾਸਤੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਪਰੰਤੂ ਬਾਇਓਮੈਟ੍ਰਿਕ ਹੈ ਜਿਹੜੇ ਮੈਚ ਨਾ ਹੋਣ ਕਰਕੇ ਜਿਹੜਾ ਇਹ ਜਿਹੜਾ ਮੌਕੇ ਤੋਂ ਫੜਿਆ ਗਿਆ ਤੇ ਉਹ ਲਿਆਇਆ। ਅੱਜ ਅਸੀਂ ਇਹਦੇ ਖਿਲਾਫ ਚਾਰ ਸੌ ਉਣਾਈ ਆਈਪੀਸੀ ਦੀ ਮੁਕੱਦਮਾ ਦਰਜ ਕਰ ਕਰ ਦਿੱਤਾ ਹੈ ਤੇ ਅਗਲੀ ਕਾਰਵਾਈ ਅਸੀਂ ਕਰ ਰਹੇ
ਸਰ, ਕੀ ਉਹਦੀ ਗ੍ਰਿਫਤਾਰੀ ਪਾਈ ਗਈ?
ਹਾਂ। ਹਾਂਜੀ, ਬੇਲ ਆਊਟ ਹੈ ਸਰ।